ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਉਮੀਦ ਹੈ ਸਾਰੇ ਵਧੀਆ ਹੋਵੋਗੇ ਜੀ। ਅੱਜ ਸੂਟਸ ਲੈ ਕੇ ਆਏ ਹਾਂ, ਬਹੁਤ ਸੋਹਣੇ ਪ੍ਰਿੰਟਡ ਹੈਗੇ ਆ, ਪਿਓਰ masline cotton ਦੇ ਸੂਟਸ ਰਹਿਣ ਵਾਲੇ ਨੇ। ਹਾਂਜੀ, ਪਿਓਰ masline cotton ਦੇ ਸੂਟਸ ਰਹਿਣ ਵਾਲੇ ਨੇ। ਸ਼ਰਟ ਪ੍ਰਿੰਟਡ ਹੈ, ਜਿਹੜੀ ਬਾਟਮ ਹੈਗੀ ਆ ਉਹ ਪਲੇਨ masline cotton ਹੈਗੀ ਹੈ। Pure muslin cotton ਦਾ ਫੈਬਰਿਕ ਰਹਿਣ ਵਾਲਾ ਹੈਗਾ। ਪ੍ਰਿੰਟ ਬਹੁਤ ਹੀ ਪਿਆਰੇ ਪਿਆਰੇ, ਬਹੁਤ ਸੋਹਣੇ ਨੇ, ਤੁਸੀਂ ਦੇਖ ਸਕਦੇ ਹੈਗੇ ਹੋ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਆਏਗੀ। ਆਹ ਦੇਖੋ, ਮਜ਼ੈਂਟਾ ਕਲਰ ਫਲਾਵਰਸ ਦੇ ਨਾਲ ਮਜ਼ੈਂਟਾ ਹੀ ਬਾਟਮ ਹੈਗੀ ਹੈ। ਨੈਕਸਟ ਦੇਖੋ, ਵਾਓ, ਯੈਲੋ ਕਿੰਨਾ ਪਿਆਰਾ ਡਿਜੀਟਲ ਪ੍ਰਿੰਟ ਹੈਗਾ, ਇਸ ਦੇ ਨਾਲ ਬਹੁਤ ਸੋਹਣਾ ਕੰਬੀਨੇਸ਼ਨ। ਨੈਕਸਟ ਕਲਰ ਬਹੁਤ ਹੀ ਪਿਆਰਾ ਯੂਨੀਕ ਜਿਹਾ ਕਲਰ ਹੈ। ਸਾਰੇ ਹੀ ਸ਼ੇਡਸ ਤੁਹਾਨੂੰ ਬਹੁਤ ਹੀ ਯੂਨੀਕ ਜਿਹੇ ਮਿਲਣਗੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਲੇਟੈਸਟ ਪੀਸਿਸ ਹੈ ਜੀ, ਨਵੇਂ ਡਿਜ਼ਾਈਨ ਹੈ, ਤੁਹਾਨੂੰ ਕਿਤੋਂ ਨਹੀਂ ਮਿਲਣਗੇ। ਹਾਂਜੀ, ਬਹੁਤ ਹੀ ਵਧੀਆ ਕੁਆਲਿਟੀ ਦੇ ਹੈ, ਪ੍ਰਾਈਸ ਵੀ ਬਹੁਤ ਵਧੀਆ ਹੈਗਾ ਜੀ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈਗਾ। Printed pure masline cotton ਨੇ, Pure cotton fabric ਰਹਿਣ ਵਾਲਾ ਹੈਗਾ। ਆ ਦੇਖੋ, ਮਜ਼ੈਂਟਾ ਕਲਰ ਹੈ ਇਹਦੇ ਵਿੱਚ। ਇਸ ਨਾਲ ਤੁਸੀਂ ਬਾਟਮ ਚੇਂਜ ਵੀ ਕਰਵਾ ਸਕਦੇ ਹੋ, ਜੋ ਲਗਵਾਉਣੀ ਹੋਏ ਲਗਵਾ ਸਕਦੇ ਹੋ। ਜਿਵੇਂ ਮਜ਼ੈਂਟਾ ਨਾਲ ਮਜ਼ੈਂਟਾ ਵੀ ਲੱਗ ਸਕਦੀ ਹੈਗੀ ਐਂਡ ਆਫ ਵਾਈਟ ਕਲਰ ਦੀ ਵੀ ਲੱਗ ਸਕਦੀ ਹੈਗੀ। ਨੈਕਸਟ ਕਲਰ ਬਹੁਤ ਹੀ ਪਿਆਰਾ ਔਰੇਂਜ ਟੋਨ ਦੇ ਵਿੱਚ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਨੈਕਸਟ ਹੈਗਾ ਬਲੈਕ ਤੇ ਔਰੇਂਜ, ਇਹ ਵੀ ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ। ਨੈਕਸਟ ਆਪਾਂ ਬਲੈਕ ਦੇ ਨਾਲ ਪਿੰਕ ਕੰਬੀਨੇਸ਼ਨ ਹੈ, ਇਹ ਵੀ ਬਹੁਤ ਹੀ ਅੱਛਾ ਹੈਗਾ। ਇਸੇ ਤਰ੍ਹਾਂ ਤੁਸੀਂ ਵੀ ਆਪਣੀ ਮਰਜ਼ੀ ਨਾਲ ਵੀ ਕੋਈ ਬਾਟਮ ਮੈਚ ਕਰਵਾ ਸਕਦੇ ਹੈਗੇ ਹੋ। ਫੈਬਰਿਕ ਜ਼ਿਆਦਾ ਲੈਣਾ ਹੋਵੇ, ਜ਼ਿਆਦਾ ਵੀ ਲੈ ਸਕਦੇ ਹੈਗੇ ਹੋ। ਅਗਰ ਤੁਸੀਂ ਆਲ ਓਵਰ ਪ੍ਰਿੰਟਡ ਸੂਟ ਲੈਣਾ ਚਾਹੁੰਦੇ ਹੋ, ਪ੍ਰਿੰਟਡ ਸੂਟ ਵੀ ਲੈ ਸਕਦੇ ਹੋ। ਅਗਰ ਤੁਸੀਂ ਮੈਚਿੰਗ ਨਹੀਂ ਲੈਣਾ ਚਾਹੁੰਦੇ ਤਾਂ ਆਲ ਓਵਰ ਮਤਲਬ ਪ੍ਰਿੰਟ ਵਾਲਾ ਸੂਟ ਵੀ 5 ਮੀਟਰ ਲੈ ਸਕਦੇ ਹੈਗੇ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਆਏਗਾ, ਬਟ ਜਿਹੜਾ ਕੰਬੋ ਦਾ ਪ੍ਰਾਈਸ ਹੈ ਸਕਰੀਨ ਤੇ ਮੈਂਸ਼ਨ ਹੈਗਾ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਬਿਲਕੁਲ ਵੀ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਮਤਲਬ ਪੈਸੇ ਪਹਿਲਾਂ ਹੀ ਜਮ੍ਹਾਂ ਕਰਵਾਉਣੇ ਪੈਣਗੇ ਜੀ। ਮੈਂ ਵਾਰ-ਵਾਰ ਬੋਲ ਰਹੀ ਹਾਂ, ਹਰ ਰੋਜ਼ ਮੈਨੂੰ ਕਸਟਮਰ ਨੂੰ ਦੱਸਣਾ ਪੈਂਦਾ, ਉਹ ਮੈਸੇਜ ਕਰਕੇ ਪੁੱਛਦੇ ਰਹਿੰਦੇ ਜੀ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ? ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਐਡਵਾਂਸ 'ਚ ਹੀ ਕਰਨੀ ਪਏਗੀ। ਔਨਲਾਈਨ ਮੋਡ ਹੀ ਹੈ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਵਗੈਰਾ ਕਰ ਸਕਦੇ ਹੈਗੇ ਹੋ। ਕਲਰ ਦੇਖੋ ਕਿੰਨਾ ਸੋਹਣਾ ਹੈ ਵਾਲਾ ਬਿਲਕੁਲ। ਹਾਂਜੀ, ਕਿਸੇ ਵੀ ਤਰੀਕੇ ਨਾਲ ਔਨਲਾਈਨ ਪੇਮੈਂਟ ਕਰ ਸਕਦੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈ ਜਿਹੜਾ, ਆਰਡਰ ਤੁਸੀਂ ਇਸ ਨੰਬਰ ਤੇ ਕਰ ਸਕਦੇ ਹੈਗੇ ਹੋ। ਸਕਰੀਨਸ਼ੋਟ ਲੈ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਲਗਵਾ ਸਕਦੇ ਹੋ, ਐਡਰੈਸ ਤੇ ਪੇਮੈਂਟ ਸੈਂਡ ਕਰਕੇ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ ਜੀ। Thank you so much.